ਰੈਡੀ ਸਿੱਖ ਰਾਜ ਦਾ ਇੱਕ ਅਹਿਮ ਅਤੇ ਮਹਾਨ ਪਾਤਰ ਮਹਾਰਾਣੀ ਜਿੰਦਾ ਜਿਸ ਦੇ ਸਿੱਧਕ ਸੰਤੋਖ ਅੱਗੇ ਸਿਰ ਝੁਕ ਜਾਂਦਾ ਹੈ ਡੰਡੀ ਸਿੱਖ ਧਰਮ ਵਿੱਚ ਬਹੁਤ ਹੀ ਮਹਾਨ ਕਿਰਦਾਰ ਵਾਲੀਆਂ ਜਿੰਨਾ ਔਰਤਾਂ ਦੀਆਂ ਕੁਰਬਾਨੀਆਂ ਨੂੰ ਯਾਦ ਕੀਤਾ ਜਾਂਦਾ ਹੈ ਉਹਨਾਂ ਵਿੱਚ ਮਹਾਰਾਣੀ ਜਿੰਦਾ ਵੀ ਹੈ ਜਿਸ ਦੇ ਸਿੱਖ ਕੌਮ ਪ੍ਰਤੀ ਪਾਏ ਜੋਗਦਾਨ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ ਡੰਡੀ ਸ਼ੇਰ ਏ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਰਾਣੀ ਜਿੰਦਾ ਦਾ ਜਨਮ ਪਿੰਡ ਚਾਹੜ ਤਹਿਸੀਲ ਜਾਫਰਬਾਲ ਜ਼ਿਲ੍ਹਾ ਸਿਆਲਕੋਟ ਦੇ ਮੰਨੇ ਪ੍ਰਮੰਨੇ ਸਰਦਾਰ ਮੰਨਾ ਸਿੰਘ ਔਲਖ ਦੇ ਘਰ 1817 ਨੂੰ ਹੋਇਆ ਡੰਡੀ ਬਚਪਨ ਵਿੱਚ ਛੋਟੀ ਉਮਰੇ ਜਦੋਂ ਉਹ ਸਹੇਲੀਆਂ ਨਾਲ ਖੇਡਦੀ ਤਾਂ ਆਪਣੇ ਆਪ ਨੂੰ ਮਹਾਰਾਣੀ ਕਹਿੰਦੀ ਅਤੇ ਬਾਕੀ ਸਹੇਲੀਆਂ ਵੀ ਇਸ ਨੂੰ ਰਾਣੀ ਕਹਿ ਕੇ ਛੇੜਦੀਆਂ ਡੰਡੀ ਗਿਆਨੀ ਸੋਹਣ ਸਿੰਘ ਸ਼ੀਤਲ ਲਿਖਦੇ ਹਨ ਕਿ ਮਹਾਰਾਣੀ ਜਿੰਦਾ ਜਿੰਨੀ ਜਿਆਦਾ ਸੁੰਦਰ ਸੁਸ਼ੀਲ ਸੀ ਉਸ ਤੋਂ ਵੱਧ ਕੇ ਸੁੰਗੜ ਸਿਆਣੀ ਅਤੇ ਤਿੱਖਣ ਬੁੱਧੀ ਦੀ ਮਾਲਕ ਸੀ ਡੰਡੀ ਜਿੰਦਕੌਰ ਦੀ ਪਾਲਣਾ ਬੜੇ ਸੁਚੱਜੇ ਢੰਗ ਨਾਲ ਕੀਤੀ ਗਈ ਸੀ ਡੰਡੀ ਧਾਰਮਿਕ ਵਿਦਿਆ ਦੇ ਨਾਲ-ਨਾਲ ਰਾਜਨੀਤੀ ਦੇ ਗੁਰ ਵੀ ਉਸ ਨੂੰ ਦੱਸੇ ਗਏ ਸਨ ਡੰਡੀ ਸਰਦਾਰ ਮਿੱਤ ਸਿੰਘ ਦੇ ਵਿਚੋਲਾ ਬਣਨ ਨਾਲ ਜਿੰਦਾ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਹੋਇਆ ਡੰਡੀ 1848 ਨੂੰ ਮਹਾਰਾਣੀ ਜਿੰਦਾ ਦੀ ਕੁੱਖੋਂ ਮਹਾਰਾਜਾ ਦਲੀਪ ਸਿੰਘ ਦਾ ਜਨਮ ਹੋਇਆ ਡੰਡੀ ਖੁਸ਼ੀਆਂ ਮਨਾਈਆਂ ਗਈਆਂ ਡੰਡੀ ਦੇਸੀ ਕਿਉ ਦੇ ਦੀਵੇ ਬਾਲੇ ਗਏ ਡੰਡੀ ਗਿਆਨੀ ਸੋਹਣ ਸਿੰਘ ਸ਼ੀਤਲ ਲਿਖਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਨੇ ਪਰਸੰਨ ਹੋ ਕੇ ਜਿੰਦਕੌਰ ਨੂੰ ਮਹਾਰਾਣੀ ਦਾ ਖਿਤਾਬ ਅਤੇ ਹੀਰਿਆਂ ਦਾ ਇੱਕ ਹਾਰ ਬਖਸ਼ਿਆ ਸੀ ਡੰਡੀ ਪਰ ਇਹ ਖੁਸ਼ੀਆਂ रेडी ਬਹੁਤਾ ਚਿਰ ਲਈ ਨਹੀਂ ਸੰਡੰਡੀ ਅਜੇ ਦਲੀਪ ਸਿੰਘ ਸਿਰਫ 9 ਮਹੀਨੇ 24 ਦਿਨ ਦਾ ਸੀ ਜਦ ਪਿਤਾ ਮਹਾਰਾਜਾ ਰਣਜੀਤ ਸਿੰਘ ਦਾ 27 ਜੂਨ 1839 ਨੂੰ ਦਿਹਾਂਤ ਹੋ ਗਿਆ ਡੰਡੀ ਬਦਕਿਸਮਤ ਮਹਾਰਾਣੀ ਜ਼ਿੰਦਾ ਵਿਆਹ ਤੋਂ 2.5 ਸਾਲ ਬਾਅਦ ਹੀ ਵਿਧਵਾ ਹੋ ਗਈ ਡੰਡੀ ਸ਼ੇਰ ਏ ਪੰਜਾਬ ਦੇ ਅਕਾਲ ਚਲਾਨੇ ਤੋਂ ਬਾਅਦ ਮਹਾਰਾਣੀ ਜ਼ਿੰਦਾ ਉੱਤੇ ਦੁੱਖਾਂ ਦੇ ਪਹਾੜ ਟੁੱਟ ਪਏ ਟੰਡੀ ਦਿਨਬ ਦਿਨ ਮੁਸੀਬਤਾਂ ਵੱਧਦੀਆਂ ਗਈਆਂ ਡੰਡੀ ਉਸ ਦੇ ਦੁੱਖ ਸੁੱਖ ਦਾ ਸਾਥੀ ਉਸ ਦੇ ਕੋਲ ਨਾ ਹੋਣਾ ਕਰਕੇ ਮਹਾਰਾਣੀ ਜ਼ਿੰਦਾ ਇਕਲਾਪੇ ਵਿੱਚ ਉਦਾਸ ਰਹਿ ਕੇ ਤਨ ਕਟੀ ਕਰ ਰਹੀ ਸੀ ਡੰਡੀ ਦੂਜੇ ਪਾਸੇ ਸ਼ੇਰ ਏ ਪੰਜਾਬ ਦੇ ਪਰਿਵਾਰ ਵਿੱਚ ਇਕਤਾ ਨਾ ਰਹੀ ਡੰਡੀ ਡੋਗ ਰਿਆ ਨੇ ਫੁੱਟ ਪਾ ਦਿੱਤੀ ਡੰਡੀ ਸਿੱਖ ਜਰਨਲ ਇੱਕ ਦੂਜੇ ਨੂੰ ਦੇਖ ਕੇ ਰਾਜੀ ਨਹੀਂ ਸੰਨ ਡੰਡੀ ਮਹਾਰਾਜਾ ਰਣਜੀਤ ਸਿੰਘ ਦੇ ਫਰਜੰਦ ਮਹਾਰਾਜਾ ਖੜਕ ਸਿੰਘ ਉਸ ਦਾ ਪੁੱਤਰ ਕੰਵਰ ਨੌਨਿਹਾਲ ਸਿੰਘ ਮਹਾਰਾਜਾ ਸ਼ੇਰ ਸਿੰਘ ਇੱਕ-ਇੱਕ ਕਰਕੇ ਡੋਗਰਿਆਂ ਨੇ ਸਾਰੇ ਮੌਤ ਦੇ ਘਾਟ ਉਤਾਰ ਦਿੱਤੇ ਡੰਡੀ ਇੱਥੋਂ ਤੱਕ ਕਿ ਸ਼ੇਰ ਸਿੰਘ ਦਾ 8 ਸਾਲ ਦਾ ਪੁੱਤਰ ਪ੍ਰਤਾਪ ਸਿੰਘ ਮਹਾਰਾਣੀ ਚੰਦਕੌਰ ਕਵਰ ਨੌਨਿਹਾਲ ਸਿੰਘ ਦੇ ਘਰੋਂ ਗਰਭਵਤੀ ਨਾਨਕੀ ਸਮੇਤ अनेਕਾਂ ਗੋਲੀਆਂ ਗੋਲੀਆਂ ਨਵੀ ਮਾਰ ਦਿੱਤਾ ਗਿਆ ਡੰਡੀ ਮਤਲਬ ਕਿ 1839 ਨੂੰ ਮਹਾਰਾਜਾ ਰਣਜੀਤ ਸਿੰਘ ਦੇ ਜਹਾਨ ਤੋਂ ਕੂਚ ਕਰਨ ਤੋਂ ਬਾਅਦ ਡੋਗਰਿਆ ਨੇ ਉਹਨਾਂ ਦੇ ਸਾਰੇ ਫਰਜੰਦ